ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਾਉਨੇ ਹਾਂ ਸ਼੍ਰੀ Amritsar ਸਾਹਿਬ ਜੀ ਦੇ ਇਸ ਪਵਿੱਤਰ ਮੰਦਿਰ ਦੇ। ਕੌਣ-ਕੌਣ ਆ ਚੁੱਕਿਆ ਹੈ ਇਸ ਪਾਵਨ ਪਵਿੱਤਰ ਮੰਦਿਰ ਤੇ, ਕਮੈਂਟ ਕਰਕੇ ਜਰੂਰ ਦੱਸਣਾ ਜੀ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ vlog ਦੇ ਵਿੱਚ। ਅਸੀਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਭਗਵਾਨ ਵਾਲਮੀਕ ਜੀ ਦੇ ਇਸ ਪਾਵਨ ਪਵਿੱਤਰ ਅਸਥਾਨ ਦੇ, ਜਿਸ ਦਾ ਨਾਮ ram terath ਮੰਦਿਰ ਹੈ, ਜੋ ਕਿ ਭਗਵਾਨ ਵਾਲਮੀਕ ਜੀ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਇਹ ਤੀਰਥ ਸਥਾਨ ਸ਼੍ਰੀ Amritsar ਸਾਹਿਬ ਜੀ ਦੇ ਵਿੱਚ ਸਥਿਤ ਹੈ। ਆਓ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ। ਸੋ ਬਹੁਤ ਹੀ ਇੱਥੇ ਸਾਫ਼ ਸਫਾਈ ਅਤੇ ਸੁੰਦਰਤਾ ਦਾ ਖਿਆਲ ਰੱਖਿਆ ਗਿਆ ਹੈ। ਬਹੁਤ ਹੀ ਅੰਦਰ ਵਧੀਆ ਇੱਕ ਭਗਵਾਨ ਵਾਲਮੀਕ ਜੀ ਦੀ ਜਿਹੜੀ ਆ ਉਹ ਪ੍ਰਤਿਮਾ ਲੱਗੀ ਹੋਈ ਹੈ। ਇਹ ਤੀਰਥ ਸਥਾਨ ਭਗਵਾਨ ਵਾਲਮੀਕ ਜੀ, ਲਵ ਕੁਸ਼ ਅਤੇ ਰਾਮ ਭਗਤ ਸ਼੍ਰੀ ਹਨੂਮਾਨ ਜੀ ਮਹਾਰਾਜ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਇੱਥੇ ਕਾਫੀ ਸੰਗਤਾਂ ਦਾ ਜਿਹੜਾ ਉਹ ਇਕੱਠ ਹੁੰਦਾ ਹੈ, ਕਾਫੀ ਸੰਗਤਾਂ ਆਉਂਦੀਆਂ ਨੇ। ਸਰੋਵਰ ਦੇ ਕੰਢੇ ਦੇ ਉੱਪਰ ਬਹੁਤ ਹੀ ਸੋਹਣੀ ਫਿਰਨੀ ਬਣਾਈ ਹੋਈ ਹੈ। ਇੱਥੇ ਛੋਟੇ-ਛੋਟੇ ਕਾਫੀ ਮੰਦਿਰ ਸਰੋਵਰ ਦੇ ਕੰਢੇ ਦੇ ਉੱਪਰ ਬਣੇ ਹੋਏ ਨੇ, ਜੋ ਇੱਥੇ ਸਾਫ਼ ਸਫਾਈ ਦਾ ਤੇ ਲੰਗਰ ਪ੍ਰਸ਼ਾਦੇ ਦਾ ਹਰ ਵੇਲੇ ਜਿਹੜਾ ਹੈ ਉਹ ਪ੍ਰਬੰਧ ਹੈ। ਸੰਗਤਾਂ ਇੱਥੇ ਸੇਵਾ ਵੀ ਕਰ ਰਹੀਆਂ ਤੇ ਆਪਾਂ ਨੂੰ ਵੀ ਥੋੜ੍ਹੀ ਦੇਰ ਮੌਕਾ ਮਿਲਿਆ, ਸੇਵਾ ਕੀਤੀ। ਇਹ ਜੋ ਮੰਦਿਰ ਹੈ ਲਵ ਕੁਸ਼ ਜੀ ਦਾ ਹੈ, ਬਿਲਕੁਲ ਮੇਨ ਮੰਦਿਰ ਦੇ ਨਾਲ ਹੀ ਹੈ। ਬਹੁਤ ਹੀ ਸੋਹਣਾ ਇੱਥੇ ਇੱਕ ਭਗਵਾਨ ਹਨੂਮਾਨ ਜੀ ਦੀ ਵੀ ਮੂਰਤੀ ਇੱਥੇ ਜਿਹੜੀ ਹੈ ਉਹ ਬਹੁਤ ਵੱਡੇ ਆਕਾਰ ਦੀ ਲੱਗੀ ਹੋਈ ਹੈ। ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਦੋਸਤੋ।